ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਖੜੇ ਆ ਜ਼ਿਲ੍ਹਾ ਮੋਗਾ ਤੇ ਪਿੰਡ ਚੋਟੀਆਂ। ਪਿੰਡ ਚੋਟੀਆਂ ਦੇ ਵਿੱਚ ਕਿਸਾਨ ਵੀਰ ਜਿਹੜਾ ਆਲੂ ਦੀ ਖੇਤੀ ਕਰਦਾ, ਇਹਨਾਂ ਨੇ ਆਪਣੇ ਆਲੂ ਦੀ ਫਸਲ ਉੱਤੇ ਇੱਕ ਬਾਇਓਫੈਕਟਰ ਕੰਪਨੀ ਦੇ ਪ੍ਰੋਡਕਟ ਵਰਤੇ ਸੀਗੇ। ਜਿਹੜੇ ਬਾਇਓਫੈਕਟਰ ਕੰਪਨੀ ਵਾਲੇ ਮੁਲਾਜ਼ਮ ਇੱਥੇ ਡੈਮੋ ਲਾ ਕੇ ਗਏ ਸੀਗੇ ਤੇ ਕਿਸਾਨ ਵੀਰ ਆਪਣੇ ਨਾਲ ਹੈ ਤੇ ਕੰਪਨੀ ਵਾਲੇ ਮੁਲਾਜ਼ਮ ਵੀ ਆਪਣੇ ਨਾਲ ਹੈ। ਤੇ ਆਪਾਂ ਕਿਸਾਨ ਵੀਰ ਤੋਂ ਪੁੱਛਾਂਗੇ ਵੀ ਤੁਹਾਨੂੰ ਕਿਵੇਂ ਰਿਜ਼ਲਟ ਲੱਗਿਆ। ਕਿਸਾਨ ਵੀਰ ਕਹਿੰਦਾ ਵੀ ਸਾਨੂੰ ਰਿਜ਼ਲਟ ਬਹੁਤ ਵਧੀਆ ਲੱਗਿਆ, ਇਹਨਾਂ ਨੇ ਸਪੈਸ਼ਲ ਜਿਹੜੀ ਕੰਪਨੀ ਦੀ ਟੀਮ ਸੱਦੀ ਹੈ। ਪਹਿਲਾਂ ਆਪਾਂ ਕਿਸਾਨ ਵੀਰ ਨਾਲ ਹੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਕੀ ਹੈ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪੰਚਾਇਤ ਮੈਂਬਰ ਪਿੰਡ ਚੋਟਾ ਥੋਬਾ ਤੋਂ ਜੀ। ਮੈਂ ਕਾਫੀ ਸਮੇਂ ਤੋਂ ਆਲੂ ਦੀ ਖੇਤੀ ਕਰਦਾ ਜੀ। ਚੌਵੀ ਅਕਤੂਬਰ ਨੂੰ ਆਪਾਂ ਇਕੱਠੀ ਪਲਾਂਟਿੰਗ ਕੀਤੀ ਸੀ ਸਾਰੇ ਇਹ ਏਕੜ ਦੀ, ਅੱਠ ਏਕੜ ਦੇ ਰਕਬਾ ਜੀ ਇਹ।
ਓਕੇ,
ਇਹਦੇ ਵਿੱਚ ਡਾਕਟਰ ਸਾਹਿਬ ਡੈਮੋ ਲਾ ਕੇ ਗਏ ਸੀਗੇ ਜੀ।
ਠੀਕ ਹੈ ਜੀ।
ਤਕਰੀਬਨ ਦੋ ਕੁ ਕਨਾਲ ਦਾ ਡੈਮੋ ਸੀਗਾ ਜੀ। ਇਹਦੀ ਤੁਸੀਂ ਵੀਡੀਓ ਰਾਹੀਂ ਵੀ ਦਿਖਾ ਦਿਓ। ਇਹਦੀ ਮਤਲਬ ਗਰੋਥ ਵੀ ਜ਼ਿਆਦਾ ਜੀ, ਦੋ ਢਾਈ ਇੰਚ, ਤੇ ਫਲਾਵਰਿੰਗ ਵੀ ਪੱਤੇ ਦੀ ਵੀ ਬਹੁਤ ਜ਼ਿਆਦਾ ਜੀ।
ਠੀਕ ਹੈ ਬਾਈ, ਤੇ ਕਿੰਨੇ ਦਿਨਾਂ ਦੇ ਵਿੱਚ ਤੁਹਾਨੂੰ ਇਹਦਾ ਰਿਜ਼ਲਟ ਦਿਸਣ ਲੱਗ ਗਿਆ ਸੀਗਾ ਜੀ?
ਇਹਦਾ ਰਿਜ਼ਲਟ ਸਾਨੂੰ ਚੌਥੇ ਦਿਨ ਦਿਖਣ ਲੱਗ ਗਿਆ ਸੀਗਾ ਜੀ।
ਠੀਕ ਹੈ ਬਾਈ।
ਅਸੀਂ ਮਤਲਬ ਜਦੋਂ ਆਪਾਂ ਗੇੜਾ ਮਾਰਦੇ ਮੋਟਰ ਤੇ ਖੜਦੇ ਆ ਨਾ, ਤੇ ਜਦੋਂ ਇੱਧਰ ਨੂੰ ਦੇਖਦੇ ਸੀ, ਤੁਸੀਂ ਹੁਣ ਵੀ ਦੇਖ ਲਓ, ਆਹ ਆਹ ਜਿੱਥੋਂ ਤੱਕ ਆਲੂ ਲੰਮੇ ਇੱਥੋਂ ਤੱਕ ਡੈਮੋ ਲੱਗਾ ਹੋਇਆ, ਪਰਲੇ ਪਾਸੇ ਹਜੇ ਅਸੀਂ ਯੂਜ਼ ਕਰਨ ਵਾਲਾ ਰਹਿੰਦਾ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਬਾਈ ਇਹ ਆਲੂ ਤੁਸੀਂ ਮੰਨ ਲਓ ਪੱਟ ਕੇ ਵੇਖਿਆ ਤੇ ਸਾਈਜ਼ ਦਾ ਵੀ ਫਰਕ ਹੈ?
ਬਹੁਤ ਵਧੀਆ ਰਿਜ਼ਲਟ ਮਿਲਿਆ ਜੀ। ਸਾਈਜ਼ ਦਾ ਵੀ ਫਰਕ ਆ ਜੀ। ਉਹਦੇ ਤਾਂ ਹਜੇ ਜਮਾਂ ਮਾੜੇ ਮਾੜੇ ਦਾਣੇ ਬਣ ਹੀ ਰਹੇ, ਤੇ ਇਹਦੇ ਵਿੱਚ ਆ ਤੁਸੀਂ ਦੇਖੋ ਆਹ ਸਿਸਟਮ ਬਣ ਗਿਆ
ਠੀਕ ਹੈ ਬਾਈ। ਦੇਖੋ ਜੀ, ਕਿਸਾਨ ਵੀਰ ਕਹਿੰਦੇ ਬਈ ਕਿਸਾਨ ਆਪਣੇ ਬਹੁਤ ਵਧੀਆ ਰਿਜ਼ਲਟ ਆਇਆ। ਜਿਹੜੀ ਕੰਪਨੀ ਹੈ, ਕੰਪਨੀ ਵੀ ਐਮਐਨਸੀ ਕੰਪਨੀ ਹੈ। ਆਪਾਂ ਕੰਪਨੀ ਵਾਲਿਆਂ ਨਾਲ ਵੀ ਗੱਲਬਾਤ ਕਰਾਂਗੇ ਕਰਾਂਗੇ ਵੀ ਕਿਹੋ ਜਿਹਾ ਪ੍ਰੋਡਕਟ ਪਾਇਆ ਵੀ ਕਿਸਾਨ ਇੰਨੇ ਖੁਸ਼ ਹੈ।
ਤੇ ਬਹੁਤ ਵਧੀਆ ਸਾਨੂੰ ਤਾਂ ਰਿਜ਼ਲਟ ਮਿਲਿਆ ਜੀ। ਅਸੀਂ ਤਾਂ ਮੈਂ ਤਾਂ ਆਪ ਤਾਂ ਆਪਦੇ ਖੇਤ 'ਚ ਵਰਤੂੰਗਾ, ਮੈਂ ਵੀ ਤੁਹਾਨੂੰ ਅਪੀਲ ਕਰੂੰਗਾ।
ਠੀਕ ਹੈ ਜੀ।
ਵੇਖੋ ਮੌਸਮ ਦੀ ਕਰਕੇ ਕਹਿ ਲਓ ਜਾਂ ਆਪਣਾ ਆਪਾਂ ਕਈ ਮਤਲਬ ਅੱਗ ਨਹੀਂ ਲਾਉਣ ਦਿੱਤੀ ਗੌਰਮੈਂਟ ਨੇ, ਉਹਦੇ ਕਰਕੇ ਵੀ ਆਪਣਾ ਮਤਲਬ ਆਲੂ ਪਛੇਤੇ ਹੋ ਗਏ ਜਿਹੜੇ, ਉਹਨਾਂ ਵਿੱਚ ਜ਼ਿਮੀਂਦਾਰ ਭਰਾ ਜ਼ਰੂਰ ਵਰਤਣ। ਇਹਦੇ ਨਾਲ ਗਰੋਥ ਵੀ ਵਧੀਆ ਆਊਗੀ ਤੇ ਫਲਾਵਰਿੰਗ ਵੀ ਵਧੀਆ ਤੇ ਆਲੂ ਦਾ ਸਾਈਜ਼ ਬਹੁਤ ਵਧੀਆ ਬਣਦਾ ਜੀ। ਅਸੀਂ ਤੁਹਾਨੂੰ ਦੂਸਰੇ ਪਾਸੇ ਹੀ ਪੱਟ ਕੇ ਦਿਖਾ ਸਕਦੇ ਹਾਂ। ਉਧਰ ਸ਼ਹਿ ਛੋਟਾ ਛੋਟਾ ਇਹ ਟਿਊਬ ਬਿਲਕੁਲ ਛੋਟੇ ਛੋਟੇ ਦਾਣੇ ਹੀ ਬਣੇ ਆ ਜੀ।
ਠੀਕ ਹੈ ਜੀ। ਬਾਕੀ ਕਿਸਾਨ ਵੀਰੋ, ਜਿਹੜੇ ਬਾਈ ਨੇ ਪ੍ਰੋਡਕਟ ਵਰਤੇ ਆ ਉਹ ਵੀ ਆਪਣੇ ਕੋਲੇ ਆ ਚੁੱਕੇ ਆ। ਆਹੀ ਵਰਤੇ ਬਈ ਇਹ ਸਪਰੇਅ ਚ ਕੇ ਬਈ ਛਿੱਟੇ ਚ?
ਹਾਂਜੀ, ਆਹੀ ਆਹੀ ਬਈ, ਆਹੀ ਪ੍ਰੋਡਕਟ ਆਹ ਸਪਰੇਅ 'ਚ ਵਰਤੇ ਹੋਏ ਆ ਜੀ।
ਠੀਕ ਹੈ ਜੀ।
ਇੱਕ ਛਿੱਟੇ ਸੀਗਾ ਉਹ ਹਲੀਂਗੇ ਵਿੱਚ, ਇਹ ਸਪਰੇਅ ਹੋਈ ਵੀ ਜੀ ਦੀ।
ਠੀਕ ਹੈ ਜੀ। ਠੀਕ ਹੈ ਜੀ। ਕਿਸਾਨ ਵੀਰੋ, ਆਪਾਂ ਕੰਪਨੀ ਵਾਲਿਆਂ ਨਾਲ ਵੀ ਗੱਲਬਾਤ ਕਰਦੇ ਆਂ ਵੀ ਇਹੋ ਜਿਹਾ ਕੀ ਪਾਇਆ ਇਹਨਾਂ ਪ੍ਰੋਡਕਟਾਂ 'ਚ ਵੀ ਜਿਹੜਾ ਇੰਨਾ ਵਧੀਆ ਰਿਜ਼ਲਟ ਹੈ। ਠੀਕ ਹੈ ਬਾਈ ਜੀ।